ਹਾਂਜੀ ਭਾਈ, ਕੀ ਤੁਹਾਡਾ ਨਾਮ ਆ?
ਸਾਹਿਲ ਕੁਮਾਰ।
ਕਿੱਥੋਂ ਆ ਰਹੇ ਸੀ, ਕਿੱਥੇ ਚੱਲੇ ਸੀ?
ਪਠਾਨਕੋਟ ਤੋਂ ਬਜਰੀ ਲੈ ਕੇ ਆਉਂਦੇ ਸੀ ਤੇ ਲੁਧਿਆਣੇ ਚੱਲੇ ਸੀ।
ਕਿੱਥੋਂ ਆ ਰਹੇ ਸੀ?
ਪਠਾਨਕੋਟ ਤੋਂ।
ਚੱਲੇ ਕਿੱਥੇ ਸੀ?
ਲੁਧਿਆਣੇ।
ਕੀ ਸੀਗਾ ਟਿੱਪਰ 'ਚ?
ਬਜਰੀ ਭਰੀ।
ਐਕਸੀਡੈਂਟ ਕਿੱਦਾਂ ਹੋਇਆ?
ਐਕਸੀਡੈਂਟ ਟਿੱਪਰ, ਉਹ ਸਿਲੰਡਰ ਵਾਲੀ ਗੱਡੀ ਖੜੀ ਸੀ ਉੱਥੇ।
ਅੱਛਾ ਜੀ।
ਮੈਂ ਮਗਰੋਂ ਆਉਂਦੇ ਸੀ, ਮੇਰੀ ਸਟੀਅਰਿੰਗ ਰਾਡ ਫਰੀ ਹੋਈ ਤੇ ਨਾਲ ਟੱਚ ਹੋ ਗਈ।
ਲੱਗਣ ਤੋਂ ਬਚਾਇਆ?
ਹਾਂਜੀ ਹਾਂਜੀ।
ਹਾਂਜੀ ਅੰਕਲ ਜੀ, ਕੀ ਤੁਹਾਡਾ ਨਾਮ ਆ?
ਕਵਿਆਰ ਸਿੰਘ।
ਕਿੱਥੋਂ ਆ ਰਹੇ ਸੀ ਤੇ ਕਿੱਥੇ ਚੱਲੇ ਸੀ?
ਹੁਸ਼ਿਆਰਪੁਰ ਤੋਂ ਲੁਧਿਆਣਾ।
ਕੀ ਸੀ ਗੱਡੀ ਦੇ ਵਿੱਚ?
ਸਿਲੰਡਰ।
ਐਕਸੀਡੈਂਟ ਕਿੱਦਾਂ ਹੋ ਗਿਆ?
ਖੜੀ ਗੱਡੀ ਉਹ ਟਿੱਪਰ ਲੱਗਿਆ ਯਾਰ।
ਟਿੱਪਰ ਕਿੱਧਰੋਂ ਆ ਰਿਹਾ ਸੀ?
ਜਲੰਧਰ ਨੂੰ।
ਉਹ ਤੁਹਾਡਾ ਬਚਾਇਆ?
ਆਇਆ ਬਾਂਹ ਟੁੱਟੀ ਹੈ।
ਹਾਂਜੀ ਸਰ, ਦੱਸਿਓ ਇਹ ਹਾਦਸਾ ਕਿੱਦਾਂ ਹੋਇਆ?
ਸਾਨੂੰ ਸਵੇਰੇ 6:30 ਵਜੇ ਦੇ ਕਰੀਬ ਕੰਟਰੋਲ ਰੂਮ ਜਲੰਧਰ ਤੋਂ ਫੋਨ ਆਇਆ ਸੀ ਵੀ ਇੱਕ ਜਿਹੜਾ ਕੈਂਟਰ ਆ ਜਿਹਦੇ ਵਿੱਚ ਸਿਲੰਡਰ ਲੱਦੇ ਹੋਏ ਆ ਵੀ ਉਹ ਪਲਟ ਗਿਆ ਆ ਸਾਸਾ ਘਰ ਦੇ ਲਾਗੇ।
ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀ?
ਇਹ ਹੁਸ਼ਿਆਰਪੁਰ ਤੋਂ ਆ ਰਿਹਾ ਸੀ ਜੀ, ਜਲੰਧਰ ਜਾ ਰਿਹਾ ਸੀ ਤੇ ਜਿਹੜਾ ਟਿੱਪਰ ਸੀਗਾ ਉਹ ਪਿੱਛੋਂ ਹਿੱਟ ਕਰ ਗਿਆ। ਉਹ ਬਜਰੀ ਨਾਲ ਲੋਡ ਸੀਗਾ ਤੇ ਉਹ ਆ ਰਿਹਾ ਸੀ ਪਠਾਨਕੋਟ ਤੋਂ ਤੇ ਉਹ ਵੀ ਲੁਧਿਆਣਾ ਜਾ ਰਿਹਾ ਸੀ, ਤੇ ਜਿਹਦੇ ਵਿੱਚ ਮਾੜੀਆਂ ਮੋਟੀਆਂ ਸੱਟਾਂ ਲੱਗੀਆਂ ਆ, ਉਹਨਾਂ ਨੂੰ ਸਿਵਲ ਹਸਪਤਾਲ ਬੜੇ ਪਿੰਡ ਅਸੀਂ ਦਾਖਲ ਕਰਵਾਤਾ।
ਜਾਨ ਮਾਲ ਦਾ?
ਬਾਕੀ ਠੀਕ ਠਾਕ ਆ ਜੀ। ਉਹਨਾਂ ਦੀ ਪਰਿਵਾਰਕ ਮੈਂਬਰ ਜਿਹੜੇ ਆ ਗਏ ਆ ਤੇ SHO additional ਵੀ ਆਪਣੇ ਗਰਾਂ ਵਾਲੇ ਆ ਗਏ ਸੀ ਤੇ ER ਵੀ ਗਰਾਂ ਵਾਲੀ ਇਹ ਵੀ ਮੌਕੇ ਤੇ ਪਹੁੰਚ ਗਈ ਹੈ।
ਠੀਕ ਹੈ। ਹਾਂਜੀ ਭਾਈ, ਕੀ ਤੁਹਾਡਾ ਨਾਮ ਆ?
ਸਾਹਿਲ ਕੁਮਾਰ।
ਕਿੱਥੋਂ ਆ ਰਹੇ ਸੀ, ਕਿੱਥੇ ਚੱਲੇ ਸੀ?
ਪਠਾਨਕੋਟ ਤੋਂ ਬਜਰੀ ਲੈ ਕੇ ਆਉਂਦੇ ਸੀ ਤੇ ਲੁਧਿਆਣੇ ਚੱਲੇ ਸੀ।
ਕਿੱਥੋਂ ਆ ਰਹੇ ਸੀ?
ਪਠਾਨਕੋਟ ਤੋਂ।
ਚੱਲੇ ਕਿੱਥੇ ਸੀ?
ਲੁਧਿਆਣੇ।
ਕੀ ਸੀਗਾ ਟਿੱਪਰ 'ਚ?
ਬਜਰੀ ਭਰੀ।
ਐਕਸੀਡੈਂਟ ਕਿੱਦਾਂ ਹੋਇਆ?
ਐਕਸੀਡੈਂਟ ਟਿੱਪਰ, ਉਹ ਸਿਲੰਡਰ ਵਾਲੀ ਗੱਡੀ ਖੜੀ ਸੀ ਉੱਥੇ।
ਅੱਛਾ ਜੀ।
ਮੈਂ ਮਗਰੋਂ ਆਉਂਦੇ ਸੀ, ਮੇਰੀ ਸਟੀਅਰਿੰਗ ਰਾਡ ਫਰੀ ਹੋਈ ਤੇ ਨਾਲ ਟੱਚ ਹੋ ਗਈ।
ਲੱਗਣ ਤੋਂ ਬਚਾਇਆ?
ਹਾਂਜੀ ਹਾਂਜੀ।
ਹਾਂਜੀ ਅੰਕਲ ਜੀ, ਕੀ ਤੁਹਾਡਾ ਨਾਮ ਆ?
ਕਵਿਆਰ ਸਿੰਘ।
ਕਿੱਥੋਂ ਆ ਰਹੇ ਸੀ ਤੇ ਕਿੱਥੇ ਚੱਲੇ ਸੀ?
ਹੁਸ਼ਿਆਰਪੁਰ ਤੋਂ ਲੁਧਿਆਣਾ।
ਕੀ ਸੀ ਗੱਡੀ ਦੇ ਵਿੱਚ?
ਸਿਲੰਡਰ।
ਐਕਸੀਡੈਂਟ ਕਿੱਦਾਂ ਹੋ ਗਿਆ?
ਖੜੀ ਗੱਡੀ ਉਹ ਟਿੱਪਰ ਲੱਗਿਆ ਯਾਰ।
ਟਿੱਪਰ ਕਿੱਧਰੋਂ ਆ ਰਿਹਾ ਸੀ?
ਜਲੰਧਰ ਨੂੰ।
ਉਹ ਤੁਹਾਡਾ ਬਚਾਇਆ?
ਆਇਆ ਬਾਂਹ ਟੁੱਟੀ ਹੈ।
ਹਾਂਜੀ ਸਰ, ਦੱਸਿਓ ਇਹ ਹਾਦਸਾ ਕਿੱਦਾਂ ਹੋਇਆ?
ਸਾਨੂੰ ਸਵੇਰੇ 6:30 ਵਜੇ ਦੇ ਕਰੀਬ ਕੰਟਰੋਲ ਰੂਮ ਜਲੰਧਰ ਤੋਂ ਫੋਨ ਆਇਆ ਸੀ ਵੀ ਇੱਕ ਜਿਹੜਾ ਕੈਂਟਰ ਆ ਜਿਹਦੇ ਵਿੱਚ ਸਿਲੰਡਰ ਲੱਦੇ ਹੋਏ ਆ ਵੀ ਉਹ ਪਲਟ ਗਿਆ ਆ ਸਾਸਾ ਘਰ ਦੇ ਲਾਗੇ।
ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਸੀ?
ਇਹ ਹੁਸ਼ਿਆਰਪੁਰ ਤੋਂ ਆ ਰਿਹਾ ਸੀ ਜੀ, ਜਲੰਧਰ ਜਾ ਰਿਹਾ ਸੀ ਤੇ ਜਿਹੜਾ ਟਿੱਪਰ ਸੀਗਾ ਉਹ ਪਿੱਛੋਂ ਹਿੱਟ ਕਰ ਗਿਆ। ਉਹ ਬਜਰੀ ਨਾਲ ਲੋਡ ਸੀਗਾ ਤੇ ਉਹ ਆ ਰਿਹਾ ਸੀ ਪਠਾਨਕੋਟ ਤੋਂ ਤੇ ਉਹ ਵੀ ਲੁਧਿਆਣਾ ਜਾ ਰਿਹਾ ਸੀ, ਤੇ ਜਿਹਦੇ ਵਿੱਚ ਮਾੜੀਆਂ ਮੋਟੀਆਂ ਸੱਟਾਂ ਲੱਗੀਆਂ ਆ, ਉਹਨਾਂ ਨੂੰ ਸਿਵਲ ਹਸਪਤਾਲ ਬੜੇ ਪਿੰਡ ਅਸੀਂ ਦਾਖਲ ਕਰਵਾਤਾ।
ਜਾਨ ਮਾਲ ਦਾ?
ਬਾਕੀ ਠੀਕ ਠਾਕ ਆ ਜੀ। ਉਹਨਾਂ ਦੀ ਪਰਿਵਾਰਕ ਮੈਂਬਰ ਜਿਹੜੇ ਆ ਗਏ ਆ ਤੇ SHO additional ਵੀ ਆਪਣੇ ਗਰਾਂ ਵਾਲੇ ਆ ਗਏ ਸੀ ਤੇ ER ਵੀ ਗਰਾਂ ਵਾਲੀ ਇਹ ਵੀ ਮੌਕੇ ਤੇ ਪਹੁੰਚ ਗਈ ਹੈ।
ਠੀਕ ਹੈ।